ਯੂ ਟਰਨ ਦਾ ਕੱਟ ਮਾਰ ਦਿੱਤਾ ਜਾਂਦਾ ਤੇ ਉਸੇ ਹਾਦਸੇ ਦੌਰਾਨ ਇੱਕ ਮਿੰਨੀ ਵੈਨ ਦੇ ਵਿੱਚ ਆ ਰਹੇ ਤਿੰਨ ਜੀਆਂ ਦੇ ਪਰਿਵਾਰ ਦੀ ਜਿਹੜੀ ਮੌਤ ਹੋ ਜਾਂਦੀ ਹੈ ਕਿ ਉੱਥੇ ਪੁਲਿਸ ਇਨਕੁਆਇਰੀ ਚੱਲਦੀ ਹੈ ਤੇ ਉਸ ਨੌਜਵਾਨ ਨੂੰ ਜਿਹੜੀ 45 ਸਾਲ ਦੀ ਸਜ਼ਾ ਹੋ ਚੁੱਕੀ। ਉਹੀ ਲੋਕ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਪਾ ਰਹੇ ਨੇ। ਇੱਕ ਲਿੰਕ ਵੀ ਵਾਇਰਲ ਹੋ ਰਿਹਾ ਕਿ ਇਸ ਦੇ ਉੱਪਰ ਪਟੀਸ਼ਨਾਂ ਪਾਈਆਂ ਜਾਣ ਕਿ ਉਸ ਦੀ ਸਜ਼ਾ ਘੱਟ ਕੀਤੀ ਜਾਵੇ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਖਬਰ ਆਉਂਦੀ ਹੈ ਕਿ ਫਲੋਰੀਡਾ ਅਮਰੀਕਾ ਦੇ ਵਿੱਚ ਇੱਕ ਸੜਕ ਹਾਦਸਾ ਹੁੰਦਾ, ਜਿਸ ਦੀ ਕਿ ਤਸਵੀਰ ਵੀ ਵਾਇਰਲ ਹੁੰਦੀ ਹੈ ਕਿ ਕਿਸ ਤਰੀਕੇ ਵੱਡਾ ਟਰਾਲਾ, ਵਪਾਰਕ ਟਰਾਲਾ ਰੋਂਗ ਸਾਈਡ ਨੂੰ ਯੂ ਟਰਨ ਦਾ ਕੱਟ ਮਾਰ ਦਿੱਤਾ ਜਾਂਦਾ ਤੇ ਉਸੇ ਹਾਦਸੇ ਦੌਰਾਨ ਇੱਕ ਮਿੰਨੀ ਵੈਨ ਦੇ ਵਿੱਚ ਆ ਰਹੇ ਤਿੰਨ ਜੀਆਂ ਦੇ ਪਰਿਵਾਰ ਦੀ ਜਿਹੜੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਹਾਲਾਂਕਿ ਉਸ ਨੌਜਵਾਨ ਦੇ ਵਿੱਚ ਪਹਿਲਾਂ ਬਹੁਤ ਵੱਡੇ ਸਵਾਲ ਆ ਜਾਂਦੇ ਨੇ, ਉਸ ਦੇ ਲੋਕ ਖਿਲਾਫ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਉੱਥੇ ਪੁਲਿਸ ਇਨਕੁਆਇਰੀ ਚੱਲਦੀ ਹੈ ਤੇ ਉਸ ਨੌਜਵਾਨ ਨੂੰ ਜਿਹੜੀ 45 ਸਾਲ ਦੀ ਸਜ਼ਾ ਹੋ ਚੁੱਕੀ ਹੈ। ਹਾਲਾਂਕਿ ਜਦੋਂ ਹਰਜਿੰਦਰ ਸਿੰਘ ਜਿਹੜਾ ਪੰਜਾਬ ਦੇ ਨਾਲ ਸੰਬੰਧਿਤ ਨੌਜਵਾਨ ਹੈ, ਜਦੋਂ 45 ਸਾਲ ਦੀ ਸਜ਼ਾ ਹੁੰਦੀ ਹੈ ਤੇ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਜ਼ਰੀਏ ਹੁਣ ਉਸ ਨੌਜਵਾਨ ਦੇ ਹੱਕ ਦੇ ਵਿੱਚ ਆ ਚੁੱਕੇ ਨੇ। ਜਿਹੜੇ ਲੋਕ ਪਹਿਲਾਂ ਹਰਜਿੰਦਰ ਸਿੰਘ ਦੇ ਖਿਲਾਫ ਸੀ, ਇਹ ਕਹਿ ਰਹੇ ਸੀ ਕਿ ਹਰਜਿੰਦਰ ਸਿੰਘ ਨੇ ਬਹੁਤ ਗਲਤ ਕੀਤਾ, ਉਸ ਨੂੰ ਟ੍ਰੈਫਿਕ ਰੂਲਸ ਬਾਰੇ, ਚਿੰਨ੍ਹਾਂ ਬਾਰੇ ਜਾਣਕਾਰੀ ਨਹੀਂ ਹੈ, ਉਸ ਨੂੰ ਇਸ ਤਰੀਕੇ ਟਰਾਲਾ ਚਲਾ ਕੇ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਪਰ ਅੱਜ ਉਹੀ ਲੋਕ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਪਾ ਰਹੇ ਨੇ। ਇੱਕ ਲਿੰਕ ਵੀ ਵਾਇਰਲ ਹੋ ਰਿਹਾ ਕਿ ਇਸ ਦੇ ਉੱਪਰ ਪਟੀਸ਼ਨਾਂ ਪਾਈਆਂ ਜਾਣ ਕਿ ਉਸ ਦੀ ਸਜ਼ਾ ਘੱਟ ਕੀਤੀ ਜਾਵੇ, ਘੱਟੋ ਘੱਟ ਜੇਕਰ ਮਾਫ ਨਹੀਂ ਕਰਨੀ ਤਾਂ ਜਿਹੜਾ 45 ਸਾਲ ਤੋਂ ਘਟਾ ਕੇ ਕੁਝ ਕੁ ਸਾਲਾਂ ਦੀ ਕਰ ਦਿੱਤੀ ਜਾਵੇ। ਹਾਲਾਂਕਿ ਲੋਕ ਇਸ ਗੱਲ ਨੂੰ ਲੈ ਕੇ ਇਮੋਸ਼ਨਲ ਹੋ ਰਹੇ ਨੇ, ਇਸ ਮਸਲੇ ਦੇ ਵਿੱਚ ਜਜ਼ਬਾਤੀ ਹੋ ਰਹੇ ਨੇ। ਉਹ ਕਹਿੰਦੇ ਨੇ ਕਿ ਪਿੱਛੇ ਮਾਪਿਓ ਦਾ ਕਿਸ ਤਰੀਕੇ ਬੁਢਾਪਾ ਜਿਹੜਾ ਉਹ ਲੰਘੇਗਾ, ਕਿਸ ਤਰੀਕੇ ਮਾਪਿਓ ਦੇ ਹਾਲਾਤ ਬਣਨਗੇ ਜਦੋਂ ਇੱਕ ਜਵਾਨ ਪੁੱਤ ਜਿਹੜਾ ਕੁਝ ਸਮਾਂ ਪਹਿਲਾਂ, ਅੱਜ ਤੋਂ 5-6 ਸਾਲ ਪਹਿਲਾਂ ਅਮਰੀਕਾ ਦੇ ਵਿੱਚ ਚੰਗੇ ਭਵਿੱਖ ਦੇ ਲਈ ਜਾਂਦਾ, ਚਾਰ ਪੈਸੇ ਵੀ ਕਮਾਉਂਦਾ, ਮਾਪਿਆਂ ਨੂੰ ਜਿਹੜਾ ਉਹਨਾਂ ਦਾ ਬੁਢਾਪਾ ਸੁਖਾਲਾ ਕਰਨ ਦੀ ਕੋਸ਼ਿਸ਼ ਵੀ ਕਰਦਾ, ਪਰ ਅਜਿਹੇ ਹਾਲਾਤ ਬਣ ਗਏ ਕਿ ਇੱਕ ਹਾਲਾਂਕਿ ਲੋਕ ਇਹ ਕਹਿ ਰਹੇ ਨੇ ਕਿ ਭਾਵੇਂ ਉਸ ਦੀ ਗਲਤੀ ਵੀ ਹੈ ਕਿ ਹਾਦਸਾ ਵਾਪਰ ਗਿਆ, ਪਰ ਉਸ ਤੋਂ ਬਾਅਦ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ 45 ਸਾਲ ਦੀ ਸਜ਼ਾ ਹੋ ਗਈ। ਹਾਲਾਂਕਿ ਲੋਕ ਕੁਝ ਇਹ ਵੀ ਕਹਿ ਰਹੇ ਨੇ ਕਿ ਜੇਕਰ ਸਜ਼ਾ ਹੋਣੀ ਹੈ ਕਿ ਚੰਦ ਕੁ ਸਾਲ ਦੀ, ਜਿੰਨੀ ਕੁ ਚਲੋ ਜਾਇਜ਼ ਬਣਦੀ ਆ ਹੋ ਜਾਵੇ, ਤੇ ਉਸ ਤੋਂ ਬਾਅਦ ਉਹ ਜਿਹੜਾ ਨੌਜਵਾਨ ਆ ਭਾਵੇਂ ਭਾਰਤ ਪੰਜਾਬ ਆ ਜਾਵੇ, ਆਪਣੇ ਮਾਪਿਆਂ ਦਾ ਜਿਹੜਾ ਬੁਢਾਪਾ ਉਹ ਜਿਹੜਾ ਸੌਖਾ ਕਟਾ ਸਕੇ। ਇਸ ਸਭ ਦੇ ਵਿਚਾਲੇ ਜਿਹੜੇ ਲੋਕ ਹਰਜਿੰਦਰ ਸਿੰਘ ਦੇ ਖਿਲਾਫ ਪੋਸਟਾਂ ਪਾ ਰਹੇ ਸੀ, ਜਿਹੜਾ ਫਲੋਰੀਡਾ ਦੇ ਵਿੱਚ ਅਪ੍ਰੈਲ ਦੇ ਵਿੱਚ ਹਾਦਸਾ ਹੁੰਦਾ ਤੇ ਅੱਜ ਉਸ ਦੇ ਹੱਕ ਦੇ ਵਿੱਚ ਆਉਣ ਲੱਗੇ ਨੇ। ਦਰਅਸਲ ਅਪ੍ਰੈਲ ਦੇ ਵਿੱਚ ਹਾਦਸਾ ਹੁੰਦਾ ਕਿ ਕਿਸ ਤਰੀਕੇ ਦੇ ਨਾਲ 18 ਟਾਇਰਾ ਜਿਹੜਾ ਟਰਾਲਾ ਜਿਹੜਾ ਹਰਜਿੰਦਰ ਸਿੰਘ ਚਲਾ ਰਿਹਾ ਹੁੰਦਾ ਫਲੋਰੀਡਾ ਦੇ ਵਿੱਚ, ਅਚਾਨਕ 4 ਲਾਈਨ ਹਾਈਵੇ ਦੇ ਉੱਪਰ ਜਾਂਦਾ ਜਾਂਦਾ ਉਸਨੇ ਜਿਹੜਾ ਰੋਂਗ ਜਗ੍ਹਾ ਤੇ ਰੋਂਗ ਸਾਈਡ ਤੇ ਜਾ ਕੇ ਜੋ ਇੱਕ ਯੂ ਟਰਨ ਲੈ ਲਿਆ, ਜਿਸ ਦੇ ਨਾਲ ਪਿੱਛੋਂ ਤੇਜ਼ ਸਪੀਡ ਦੇ ਵਿੱਚ ਆ ਰਹੀ ਇੱਕ ਮਿੰਨੀ ਵੈਨ ਦੀ ਭਿਆਨਕ ਟੱਕਰ ਹੁੰਦੀ ਹੈ, ਤਿੰਨ ਲੋਕਾਂ ਦੀ ਮੌਕੇ ਤੇ ਮੌਤ ਵੀ ਹੋ ਜਾਂਦੀ ਆ। ਉਸ ਤੋਂ ਬਾਅਦ ਲੋਕ ਹਾਲਾਂਕਿ ਪਹਿਲਾਂ ਉਸ ਦੇ ਉੱਪਰ ਵੀ ਸਵਾਲ ਕਰਦੇ ਨੇ ਕਿ ਉਸ ਦੀ ਡਰਾਈਵਰੀ ਦੇ ਉੱਪਰ ਕਿ ਕਿਸ ਤਰੀਕੇ ਦੇ ਨਾਲ ਅੰਗਰੇਜ਼ੀ ਦੇ 12 ਸਵਾਲਾਂ ਦੇ ਵਿੱਚੋਂ 10 ਗਲਤ ਕਰਤੇ, ਜਿਹੜਾ ਚੈਨਾਂ ਦੀ ਟੈਸਟਿੰਗ ਵਾਲਾ, ਟ੍ਰੈਫਿਕ ਨਿਯਮਾਂ ਦੀ ਜਿਹੜੀ ਟੈਸਟਿੰਗ ਵਾਲਾ ਸਵਾਲ ਹੁੰਦੇ ਨੇ, 4 ਦੇ ਵਿੱਚੋਂ 3 ਗਲਤ ਹੋ ਜਾਂਦੇ ਨੇ। ਹਾਲਾਂਕਿ ਕੁਝ ਲੋਕ ਪਹਿਲਾਂ ਉਸ ਦੇ ਖਿਲਾਫ ਵੀ ਆਏ ਸੀ, ਪਰ ਹੁਣ ਉਹੀ ਲੋਕ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਆਉਣ ਲੱਗੇ ਨੇ ਤੇ ਕਹਿਣ ਲੱਗੇ ਨੇ ਕਿ ਉਸ ਦੀ ਸਜ਼ਾ 45 ਸਾਲ ਤੋਂ ਘਟਾਉਣੀ ਚਾਹੀਦੀ ਹੈ। ਹਾਲਾਂਕਿ ਕੁਝ ਲੋਕ ਉਸ ਰਵੱਈਆ ਜਿਹੜਾ ਉੱਥੋਂ ਦੇ ਪ੍ਰਸ਼ਾਸਨ ਦੁਆਰਾ, ਪੁਲਿਸ ਦੁਆਰਾ ਕੀਤਾ ਜਾ ਰਿਹਾ, ਉਸ ਦੇ ਉੱਪਰ ਵੀ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਲੋਕ ਕਹਿ ਰਹੇ ਨੇ ਕਿ ਅੱਤਵਾਦੀਆਂ ਵਰਗਾ ਰਵੱਈਆ ਹਰਜਿੰਦਰ ਸਿੰਘ ਨਾਂ ਦੇ ਨੌਜਵਾਨ ਦੁਆਰਾ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਬੇੜੀਆਂ ਲਾਈਆਂ ਹੋਈਆਂ ਨੇ, ਹੱਥਕੜੀਆਂ ਲਗਾਈਆਂ ਹੋਈਆਂ ਤੇ ਜੇਲ੍ਹ ਦੇ ਵਿੱਚ ਭੇਜਿਆ ਹੋਇਆ। ਹੁਣ ਹਾਲਾਂਕਿ ਦੇਖਣਾ ਕਿ ਸੋਸ਼ਲ ਮੀਡੀਆ ਦੇ ਉੱਪਰ ਲੋਕ ਜਿਸ ਤਰੀਕੇ ਟਿੱਪਣੀਆਂ ਕਰ ਰਹੇ ਨੇ ਤੇ ਉਧਰਲੇ ਪਾਸੇ ਵੀ ਕੁਝ ਲੋਕ ਪਟੀਸ਼ਨਾਂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਸ ਸਭ ਦੇ ਵਿਚਾਲੇ ਜਦੋਂ ਲੋਕ ਇੰਨੇ ਵੱਡੇ ਪੱਧਰ ਤੇ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਆ ਗਏ ਨੇ, ਕਿ ਸਰਕਾਰ ਕੋਈ ਫੈਸਲਾ ਬਦਲੇਗੀ, ਉੱਥੋਂ ਦਾ ਕੋਰਟ, ਉੱਥੋਂ ਦਾ ਪ੍ਰਸ਼ਾਸਨ ਇਹ ਫੈਸਲੇ ਨੂੰ ਕੋਈ ਬਦਲਾਅ ਕਰੇਗਾ ਜਾਂ ਫਿਰ ਹਰਜਿੰਦਰ ਸਿੰਘ ਦੀ 45 ਸਾਲ ਦੀ ਹੀ ਜਿਹੜੀ ਇਸੇ ਤਰੀਕੇ ਜਿਹੜੀ ਸਜ਼ਾ ਉਹ ਰਹੇਗੀ।